ਜੇਕਰ MDH ਦੇ ਤੇ ਐਵਰੈਸਟ ਦੇ ਮਸਾਲੇ ਤੁਸੀਂ ਵੀ ਸਵਾਦ ਲੈ ਲੈ ਕੇ ਖਾਂਦੇ ਹੋ, ਤਾਂ ਫਿਰ ਗੌਰ ਨਾਲ ਸੁਣ ਲਓ, ਖਬਰ ਤੁਹਾਡੇ ਲਈ ਹੈ। ਸਾਵਧਾਨ ਹੋ ਜਾਓ ਤੇ ਇਸ ਖਬਰ ਨੂੰ ਅੱਗੇ ਸ਼ੇਅਰ ਕਰਕੇ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਤੱਕ ਵੀ ਭੇਜੋ, ਕਿਉਂਕਿ ਬਹੁਤ ਵੱਡੀ ਚੇਤਾਵਨੀ ਜਾਰੀ ਹੋਈ ਹੈ MDH ਤੇ ਐਵਰੈਸਟ ਦੇ ਮਸਾਲਿਆਂ ਨੂੰ ਲੈ ਕੇ। MDH ਤੇ ਐਵਰੈਸਟ ਦੇ ਮਸਾਲਿਆਂ ਦੇ ਵਿੱਚ ਕੈਂਸਰ ਦੇ ਤੱਤ ਪਾਏ ਜਾਣ ਦੀ ਖੋਜ ਦੀ ਖਬਰ ਚਾਰ ਚੁਫੇਰੇ ਅੱਜ ਫੈਲੀ ਹੈ। ਔਰ ਇਹ ਜਿਹੜੀ ਖੋਜ ਹੈ, ਇਹ International Agency of Research on Cancer ਨੇ ਇਹਦੇ ਉੱਪਰ ਜਿਹੜੀ ਹੈ ਰਿਸਰਚ ਕੀਤੀ ਹੈ, ਖੋਜ ਕੀਤੀ ਹੈ ਔਰ ਸੈਂਟਰ ਫਾਰ ਫੂਡ ਸੇਫਟੀ ਨੇ ਵੱਡੀ ਚੇਤਾਵਨੀ ਜਾਰੀ ਕਰ ਦਿੱਤੀ ਹੈ ਤੇ ਕਈ ਸਾਰੇ ਦੇਸ਼ਾਂ ਦੇ ਵਿੱਚ ਅੱਜ ਹੀ ਇਹ ਚੇਤਾਵਨੀ ਜਾਰੀ ਹੋ ਗਈ ਹੈ MDH ਤੇ ਐਵਰੈਸਟ ਦੇ ਮਸਾਲਿਆਂ ਨੂੰ ਵਰਤਣ ਦੇ ਸੰਬੰਧੀ। ਤੁਸੀਂ ਵੀ ਸਾਵਧਾਨ ਹੋ ਜਾਓ, ਕਿਉਂਕਿ ਘਰ ਘਰ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ MDH ਤੇ ਐਵਰੈਸਟ ਦੇ ਮਸਾਲੇ ਜਿਹੜੇ ਨੇ, ਉਹ ਵੱਡੇ ਪੱਧਰ ਤੇ ਵਰਤੇ ਜਾਂਦੇ ਨੇ। ਆਮ ਰੂਪ 'ਚ ਵੀ ਘਰਾਂ 'ਚ ਵਰਤੇ ਜਾਂਦੇ ਨੇ। ਲੋਕ ਚਟਕਾਰੇ ਲੈ ਲੈ ਕੇ, ਸਵਾਦ ਲੈ ਲੈ ਕੇ ਖਾਂਦੇ ਨੇ ਤੇ ਹੁਣ ਕੈਂਸਰ ਦੇ ਤੱਤ ਪਾਏ ਜਾਣ ਦੀ ਖਬਰ ਆ ਰਹੀ ਹੈ। ਔਰ ਇਹ ਜਿਹੜੀ ਖਬਰ ਆ ਰਹੀ ਹੈ, ਕੋਈ ਆਮ ਜਿਹੀ ਨਹੀਂ ਹੈਗੀ। ਇਹ ਖਬਰ International Agency of Research on Cancer ਨੇ ਇਹਦੇ ਉੱਪਰ ਰਿਸਰਚ ਕੀਤੀ ਹੈ, ਖੋਜ ਕੀਤੀ ਹੈ ਔਰ ਦੋ ਦੇਸ਼ ਸਿੰਗਾਪੁਰ ਤੇ ਹਾਂਗਕਾਂਗ, ਉਹਨਾਂ ਦੇ ਵਿੱਚ ਵੱਡੀ ਚੇਤਾਵਨੀ ਇਹਨਾਂ ਮਸਾਲਿਆਂ ਨੂੰ ਲੈ ਕੇ ਜਾਰੀ ਕਰ ਦਿੱਤੀ ਗਈ ਹੈ। ਕਈ ਹੋਰ ਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਚੇਤਾਵਨੀ ਜਾਰੀ ਹੋ ਰਹੀ ਹੈ ਔਰ ਮੈਂ ਕਹੂੰਗਾ ਕਿ ਤੁਸੀਂ ਵੀ ਇਸ ਖਬਰ ਨੂੰ ਗੌਰ ਨਾਲ ਸੁਣ ਲਓ, ਸਮਝ ਲਓ ਤੇ ਸ਼ੇਅਰ ਕਰ ਦਿਓ। ਦੇਖੋ, ਇੱਕ ਪਾਸੇ ਪਤੰਜਲੀ ਵਾਲੇ ਰਾਮਦੇਵ ਹੋਰਾਂ ਨੇ ਪਹਿਲਾਂ ਬਹੁਤ ਸਾਰੀਆਂ ਮਸ਼ਹੂਰੀਆਂ ਕਰਕੇ ਆਪਣਾ ਮਾਲ ਵੇਚਿਆ ਤੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਉਹਨਾਂ ਨੂੰ ਹੁਣ ਖਿੱਚਿਆ ਹੋਇਆ। ਤਿੰਨ ਵਾਰ ਉੱਥੇ ਉਹ ਮਾਫੀ ਮੰਗ ਚੁੱਕੇ ਨੇ। ਬਾਬਾ ਰਾਮਦੇਵ ਤੇ ਜਿਹੜਾ ਉਹਨਾਂ ਦੇ ਨਾਲ ਦੇ ਸਾਥੀ ਬਾਲ ਕ੍ਰਿਸ਼ਨ ਨੇ, ਉਹ ਤਿੰਨ ਚਾਰ ਵਾਰ ਸੁਪਰੀਮ ਕੋਰਟ ਤੋਂ ਮਾਫੀ ਮੰਗ ਚੁੱਕੇ ਨੇ, ਕਿਉਂਕਿ ਸੁਪਰੀਮ ਕੋਰਟ ਨੇ ਇਹ ਸਾਫ਼-ਸਾਫ਼ ਕਹਿ ਦਿੱਤਾ ਕਿ ਉਹ ਆਪਣੇ ਮਾਲ ਦੀਆਂ ਗਲਤ ਮਸ਼ਹੂਰੀਆਂ ਕਰਕੇ ਮਾਲ ਵੇਚਦੇ ਨੇ। ਔਰ ਪਤੰਜਲੀ ਨੇ ਮਾਫੀ ਭਾਵੇਂ ਮੰਗ ਲਈ ਹੈ, ਪਰ ਇਹਦੇ ਬਾਵਜੂਦ ਵੀ ਸੁਪਰੀਮ ਕੋਰਟ ਅਜੇ ਉਹਨਾਂ ਤੇ ਕਾਫੀ ਸਖਤ ਬਣੀ ਹੋਈ ਹੈ। ਅਗਲੀ ਤਰੀਕ ਦੇ ਉੱਪਰ ਪਤਾ ਲੱਗੇਗਾ ਕਿ ਉਹਨਾਂ ਨਾਲ ਕੀ ਬਣਦਾ। ਪਰ ਇਹਦੇ ਦਰਮਿਆਨ ਹੁਣ MDH ਤੇ ਐਵਰੈਸਟ ਦੇ ਮਸਾਲਿਆਂ ਤੇ ਆ ਜਿਹੜੀ ਖਬਰ ਆਈ ਹੈ, ਇਹ ਵੀ ਤੁਹਾਡੇ ਲਈ ਸੁਣਨੀ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਘਰ ਵਰਤੇ ਜਾਂਦੇ ਨੇ। ਇਸ ਤੋਂ ਪਹਿਲਾਂ ਜੌਨਸਨ ਬੇਬੀ ਪਾਊਡਰ ਜਿਹੜਾ ਹੈ, ਜਿਹੜਾ ਆਮ ਹੀ ਬੱਚਿਆਂ ਦੇ ਲਈ ਤੇਲ ਤੇ ਪਾਊਡਰ ਵਰਤਿਆ ਜਾਂਦਾ, ਉਹਦੇ ਸੰਬੰਧੀ ਵੀ ਪਿਛਲੇ ਟਾਈਮ 'ਚ ਇੱਕ ਖਬਰ ਇਸ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਆਈ ਸੀ ਕਿ ਇਹਦੇ ਵਿੱਚ ਵੀ ਬਹੁਤ ਕੁਝ ਗਲਤ ਹੈ ਔਰ ਕਈ ਠੰਡੇ ਜਿਹੜੇ, ਜਿਨ੍ਹਾਂ ਨੂੰ ਲੋਕ ਠੰਡਾ ਕਹਿ ਕੇ ਪੀਂਦੇ ਨੇ, ਉਹਨਾਂ ਦੇ ਵਿੱਚ ਵੀ ਕਾਫੀ ਸਾਰੇ ਗਲਤ ਤੱਤ ਪਾਏ ਜਾਣ ਦੀਆਂ ਜਿਹੜੀਆਂ ਖਬਰਾਂ ਨੇ, ਉਹ ਆਉਂਦੀਆਂ ਰਹੀਆਂ ਨੇ। ਅਸਲ ਦੇ ਵਿੱਚ ਕਾਰਪੋਰੇਟਾਂ ਨੇ ਮਸ਼ਹੂਰੀਆਂ ਕਰ ਕਰਕੇ ਸਾਨੂੰ ਉਹਨਾਂ ਦੀਆਂ ਬਣਾਈਆਂ ਚੀਜ਼ਾਂ ਦੀ ਚਾਟ ਤੇ ਲਾ ਲਿਆ ਹੋਇਆ। ਅਸੀਂ ਬਾਜ਼ਾਰ ਤੇ ਨਿਰਭਰ ਕਰਨ ਲੱਗੇ ਹਾਂ। ਉਹ ਮਸਾਲੇ ਤੇ ਉਹ ਚੀਜ਼ਾਂ ਜਿਹੜੀਆਂ ਆਸਾਨੀ ਨਾਲ ਅਸੀਂ ਘਰ 'ਚ ਤਿਆਰ ਕਰ ਸਕਦੇ ਹਾਂ, ਸ਼ੁੱਧ, ਪਿਓਰ, ਆਰਗੈਨਿਕ, ਉਹਨਾਂ ਲਈ ਅਸੀਂ ਬਿਲਕੁਲ ਬਾਜ਼ਾਰ ਤੇ ਨਿਰਭਰ ਹੋ ਗਏ ਹਾਂ। ਬਾਜ਼ਾਰ ਦੇ ਵਿੱਚ ਜਿਹੜੀਆਂ ਵੱਡੀਆਂ ਕੰਪਨੀਆਂ, ਮੁਨਾਫਾਖੋਰ ਕੰਪਨੀਆਂ, ਕਾਰਪੋਰੇਟ ਕੰਪਨੀਆਂ ਇਹਨਾਂ ਕਾਰੋਬਾਰਾਂ 'ਚ ਲੱਗੀਆਂ ਨੇ, ਉਹ ਕਈ ਤਰ੍ਹਾਂ ਦੀਆਂ ਐਸੀਆਂ ਚੀਜ਼ਾਂ ਬਣਾ ਕੇ ਲੋਕਾਂ 'ਚ ਸੁੱਟ ਰਹੀਆਂ ਨੇ, ਜਿਨ੍ਹਾਂ ਬਾਰੇ ਬਾਅਦ 'ਚ ਖੋਜਾਂ ਦੱਸਦੀਆਂ ਨੇ ਕਿ ਇਹ ਬਹੁਤ ਹਾਨੀਕਾਰਕ ਨੇ। ਜਿਸ ਤਰ੍ਹਾਂ ਅੱਜ MDH ਤੇ ਐਵਰੈਸਟ ਦੀ ਗੱਲ ਆਈ ਹੈ, ਜੌਨਸਨ ਤੇਲ ਪਾਊਡਰ ਦੀ ਗੱਲ ਆਈ ਸੀ, ਪਤੰਜਲੀ ਦੇ ਪ੍ਰੋਡਕਟਾਂ ਦੀ ਗੱਲ ਆ ਰਹੀ ਹੈ ਔਰ ਇਸੇ ਤਰ੍ਹਾਂ ਬਹੁਤ ਸਾਰੀਆਂ ਹੋਰ ਚੀਜ਼ਾਂ। ਜਿਵੇਂ ਕੱਲ੍ਹ ਇੱਕ ਖਬਰ ਆਈ ਕਿ ਇੱਕ ਬੱਚੀ ਨੇ ਬਾਜ਼ਾਰ ਦੀ ਲਿਆਂਦੀ ਚਾਕਲੇਟ ਖਾਧੀ ਪਟਿਆਲੇ ਦੇ ਵਿੱਚ ਤੇ ਉਹ ਬਹੁਤ ਬੁਰੀ ਤਰ੍ਹਾਂ ਬਿਮਾਰ ਹੋ ਗਈ। ਕੱਲ੍ਹ ਦੀ ਉਹ ਦਾਖਲ ਹੈ। ਅੱਜ ਤੋਂ 10-12 ਦਿਨ ਪਹਿਲਾਂ ਖਬਰ ਆਈ ਪਟਿਆਲੇ ਤੋਂ ਕਿ ਕੇਕ ਲਿਆਂਦਾ ਜਨਮ ਦਿਨ ਤੇ ਕੱਟਣ ਲਈ, ਉਹ ਜਦ ਖਾਧਾ, ਇੱਕ ਬੱਚੀ ਦੀ ਮੌਤ ਹੋ ਗਈ ਸੀ ਕੇਕ ਖਾਣ ਨਾਲ, ਇੱਕ ਹਸਪਤਾਲ ਦਾਖਲ ਹੋ ਗਈ ਸੀ ਤੇ ਬਾਕੀ ਜੀਅ ਵੀ ਬਿਮਾਰ ਹੋ ਗਏ ਸੀਗੇ। ਸੋ ਅਸੀਂ ਬਾਜ਼ਾਰਾਂ ਤੇ ਬਹੁਤ ਵੱਡੇ ਪੱਧਰ ਤੇ ਨਿਰਭਰ ਹੋ ਰਹੇ ਹਾਂ। ਅਸੀਂ ਜੇ ਚਾਹੀਏ ਤਾਂ ਹਰ ਤਰ੍ਹਾਂ ਦਾ ਮਸਾਲਾ ਅਸੀਂ ਘਰ ਤਿਆਰ ਕਰ ਸਕਦੇ ਹਾਂ, ਪਰ ਜੇਕਰ ਅਸੀਂ ਖੇਤੀ ਨਹੀਂ ਵੀ ਕਰਦੇ ਤਾਂ ਅਸੀਂ ਮਿਰਚ, ਅਸੀਂ ਸਾਬਤ ਧਨੀਆ, ਅਸੀਂ ਜਿਹੜੇ ਸਾਬਤ ਕੜ੍ਹੀ ਪੱਤਾ ਜਾਂ ਜਿਹੜੀ ਹੋਰ ਮਸਾਲੇ ਨੇ, ਉਹਨਾਂ ਨੂੰ ਸਾਬਤ ਘਰੇ ਲਿਆ ਕੇ ਉਹਨਾਂ ਨੂੰ ਦੌਰੀ 'ਚ ਜਾਂ ਕੂੰਡੇ 'ਚ ਕੁੱਟ ਕੇ ਉਹਨਾਂ ਨੂੰ ਮਿਕਸੀ 'ਚ ਮਿਕਸ ਕਰਕੇ ਅਸੀਂ ਘਰੇ ਮਸਾਲਾ ਬਣਾ ਸਕਦੇ ਹਾਂ। ਪਰ ਹੌਲੀ ਹੌਲੀ ਕੰਮ ਕਲਚਰ ਜਿਹੜਾ, ਕੰਮ ਸੱਭਿਆਚਾਰ ਆ ਜਿਹੜਾ, ਵਰਕ ਕਲਚਰ ਜਿਹੜਾ, ਉਹ ਖਤਮ ਹੁੰਦਾ ਜਾ ਰਿਹਾ। ਅਸੀਂ ਬਿਲਕੁਲ ਬਣੀਆਂ ਬਣਾਈਆਂ ਚੀਜ਼ਾਂ ਤੇ ਨਿਰਭਰ ਹੁੰਦੇ ਜਾ ਰਹੇ ਹਾਂ। ਇੱਥੋਂ ਤੱਕ ਕਿ ਅਸੀਂ ਤਾਂ ਜਿਹੜੇ ਹੁਣ ਪਕੌੜੇ ਜਾਂ ਆਮ ਚੀਜ਼ਾਂ ਘਰਾਂ 'ਚ ਬੜੇ ਚਾਅ ਤੇ ਸ਼ੌਂਕ ਨਾਲ ਬਣਾਈਆਂ ਜਾਂਦੀਆਂ ਸੀ, ਉਹ ਵੀ ਹੁਣ ਬਾਜ਼ਾਰਾਂ 'ਚੋਂ ਲਿਆ ਕੇ ਹੀ ਖਾਣ ਲੱਗ ਪਏ ਹਾਂ। ਅਸੀਂ ਬਹੁਤ ਸਾਰੇ ਪਰਿਵਾਰਾਂ 'ਚ ਦੇਖਦੇ ਹਾਂ ਕਿ ਇੱਕ ਟਾਈਮ ਦਾ ਖਾਣਾ ਵੀ ਲੋਕ ਆਉਂਦੇ ਜਾਂਦੇ ਬਾਜ਼ਾਰ 'ਚੋਂ ਫੜ ਲਿਆਉਂਦੇ ਨੇ, ਘਰੇ ਖਾਣਾ ਘੱਟ ਬਣਨ ਲੱਗ ਪਿਆ। ਤਾਂ ਜੇਕਰ ਅਸੀਂ ਇੰਨਾ ਮੁਨਾਫਾਖੋਰਾਂ ਤੇ ਨਿਰਭਰ ਹੋਵਾਂਗੇ ਤਾਂ ਉਹਦੇ ਨਤੀਜੇ ਆਖਰ ਨੂੰ ਘਾਤਕ ਨਿਕਲਣੇ ਹੀ ਨੇ। ਔਰ ਇਹ ਜਿਹੜਾ ਐਵਰੈਸਟ ਦਾ ਇੱਕ ਮਸਾਲਾ ਤੇ MDH ਦੇ ਤਿੰਨ ਮਸਾਲੇ ਜਿਹੜੇ ਨੇ, ਉਹਨਾਂ ਦੇ ਉੱਪਰ ਇਹ ਚੇਤਾਵਨੀ, ਇਹ ਐਡਵਾਈਜ਼ਰੀ ਜਾਰੀ ਹੋਈ ਹੈ, ਕਿਉਂਕਿ ਕੈਂਸਰ ਦੇ ਤੱਤ International Agency of Research on Cancer ਨੇ ਜਿਹੜੇ ਨੇ ਉਹ ਇਹਨਾਂ 'ਚ ਹੋਣ ਦੀ ਗੱਲ ਆਖੀ ਹੈ ਔਰ ਨਾਲ ਹੀ ਜਿਹੜਾ ਸੈਂਟਰ ਆਫ ਫੂਡ ਸੇਫਟੀ ਹੈ, ਉਸ ਨੇ ਵੀ ਚੇਤਾਵਨੀ ਜਾਰੀ ਕਰ ਦਿੱਤੀ ਹੈ। ਹੁਣ ਹਾਂਗਕਾਂਗ ਤੇ ਸਿੰਗਾਪੁਰ ਨੇ ਤਾਂ ਇਹਦੇ ਵਿੱਚ ਚੇਤਾਵਨੀ ਕੀਤੀ ਹੈ, ਪਰ ਭਾਰਤ ਦੇ ਵਿੱਚ ਜਿੱਥੇ ਇਹਨਾਂ ਮਸਾਲਿਆਂ ਦੀ ਬਹੁਤ ਵੱਡੀ ਲਾਗਤ ਹੈ, ਕੀ ਇੱਥੇ ਵੀ ਕੋਈ ਇਸ ਤਰ੍ਹਾਂ ਦਾ ਕਦਮ ਚੁੱਕਿਆ ਜਾਏਗਾ ਜਾਂ ਨਹੀਂ ਚੁੱਕਿਆ ਜਾਏਗਾ? ਕੀ ਭਾਰਤ ਸਰਕਾਰ ਵੀ ਇਹਦੇ ਉੱਪਰ ਕੋਈ ਖੋਜਬੀਨ ਕਰਾਏਗੀ ਜਾਂ ਨਹੀਂ ਕਰਾਏਗੀ? ਇਹ ਆਉਣ ਵਾਲਾ ਵਕਤ ਦੱਸੇਗਾ, ਕਿਉਂਕਿ ਬੜਾ ਕੁਝ ਇੱਥੇ ਇਸ ਤਰ੍ਹਾਂ ਚੱਲਦਾ ਮਿਲ ਮਿਲਾ ਕੇ। ਲੋਕਾਂ ਦੀਆਂ ਜਾਨਾਂ ਜਾਣ, ਲੋਕਾਂ ਨੂੰ ਜੋ ਮਰਜ਼ੀ ਹੋਵੇ, ਪਰ ਇਸ ਤਰ੍ਹਾਂ ਚੱਲਦਾ ਰਿਹਾ ਅੱਜ ਤੱਕ। ਵੱਡੀਆਂ ਰਿਸ਼ਵਤਾਂ ਲੈ ਕੇ, ਦੇ ਕੇ ਤੇ ਕਾਰੋਬਾਰ ਜਿਹੜੇ ਨੇ ਉਹ ਚਲਾਏ ਜਾਂਦੇ ਨੇ। ਬਹੁਤ ਸਾਰਾ ਗਲਤ ਮਾਲ, ਹਾਨੀਕਾਰਕ ਚੀਜ਼ਾਂ ਹੱਥ ਅੰਦਰ ਖਾਤੇ ਮਿਲ ਮਿਲਾ ਕੇ ਵੇਚੀਆਂ ਜਾਂਦੀਆਂ ਰਹੀਆਂ ਨੇ, ਲੋਕਾਂ ਅੱਗੇ ਪਰੋਸੀਆਂ ਜਾਂਦੀਆਂ ਰਹੀਆਂ ਨੇ ਔਰ ਇਹ ਕੰਮ ਜਿਹੜਾ ਉਹ ਲਗਾਤਾਰ ਜਾਰੀ ਹੈ। ਜੇਕਰ ਅਸੀਂ ਧਰਤੀ ਤੇ ਜਿੰਦਾ ਰਹਿਣਾ ਹੈ ਤਾਂ ਸਾਨੂੰ ਆਰਗੈਨਿਕ ਹੋਣ ਵੱਲ ਵਧਣਾ ਪੈਣਾ ਹੈ, ਸਾਨੂੰ ਆਪਣੇ ਘਰ ਨਾਲ, ਆਪਣੀ ਰਸੋਈ ਨਾਲ ਜੁੜਨਾ ਪੈਣਾ ਹੈ, ਬਾਜ਼ਾਰੂ ਚੀਜ਼ਾਂ ਨਾਲੋਂ ਟੁੱਟਣਾ ਪੈਣਾ ਹੈ। ਕਈ ਸਾਰੇ ਚੇਤਨ ਲੋਕ ਜਿਹੜੇ ਨੇ ਉਹ ਵਾਪਸ ਮੁੜ ਆਏ ਨੇ। ਉਹ ਹੁਣ ਬਾਜ਼ਾਰੂ ਚੀਜ਼ਾਂ ਤੇ ਭਰੋਸਾ ਨਹੀਂ ਕਰਦੇ, ਉਹ ਘਰੇ ਬਣਾ ਲੈਂਦੇ ਨੇ। ਉਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵੀ ਬਾਜ਼ਾਰੂ ਮਠਿਆਈਆਂ ਜਾਂ ਬਾਜ਼ਾਰੂ ਚੀਜ਼ਾਂ ਨਹੀਂ ਵਰਤਦੇ। ਫਲ ਫਰੂਟ ਜ਼ਰੂਰ ਲੈ ਕੇ ਬਾਜ਼ਾਰ ਚੋਂ ਆਉਂਦੇ ਨੇ, ਪਰ ਬਾਕੀ ਚੀਜ਼ਾਂ ਘਰ ਬਣਾ ਲੈਂਦੇ ਨੇ, ਘੱਟ ਖਾ ਲੈਂਦੇ ਨੇ, ਜੀਭ ਦਾ ਚਸਕਾ ਘੱਟ ਪਾਲ ਲੈਂਦੇ ਨੇ, ਪਰ ਉਹ ਆਪਣਾ ਤੇ ਆਪਣੇ ਬੱਚਿਆਂ ਦਾ ਭਵਿੱਖ ਤੇ ਜ਼ਿੰਦਗੀ ਤੇ ਸਿਹਤ ਨੂੰ ਦਾਅ ਤੇ ਨਹੀਂ ਲਾਉਂਦੇ। ਦੇਰ ਸੇ ਵੇਰ ਸਾਨੂੰ ਪਰਤਣਾ ਪੈਣਾ ਹੈ। ਹਰੀ ਕ੍ਰਾਂਤੀ ਦਾ ਜ਼ਹਿਰੀਲਾ ਮਾਡਲ ਵੀ ਕਾਰਪੋਰੇਟਾਂ ਨੇ ਆਪਣੇ ਮੁਨਾਫਿਆਂ ਦੇ ਲਈ ਲੋਕਾਂ ਦੇ ਅੱਗੇ ਪੇਸ਼ ਕੀਤਾ, ਪਰੋਸਿਆ। ਲੋਕ ਉਸ ਦਾ ਸ਼ਿਕਾਰ ਹੋਏ, ਕਿਸਾਨ ਵੀ ਹੋਏ, ਬਾਕੀ ਸਾਰੇ ਵੀ ਹੋਏ। ਤੇ ਆ ਜਿਹੜੀਆਂ ਬਿਮਾਰੀਆਂ ਅੱਜ ਅਸੀਂ ਝੱਲ ਰਹੇ ਹਾਂ, ਭੁਗਤ ਰਹੇ ਹਾਂ, ਘਰ ਘਰ ਦੇ ਵਿੱਚ ਕੈਂਸਰ ਫੈਲਦਾ ਜਾ ਰਿਹਾ ਹੈ, ਗੁਰਦੇ ਫੇਲ ਹੋ ਰਹੇ ਨੇ, ਲੀਵਰ ਫੇਲ ਹੋ ਰਹੇ ਨੇ, ਹੋਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਖੂਨ ਦੀਆਂ, ਦਿਲ ਦੀਆਂ, ਲੰਗਸ ਦੀਆਂ ਜਿਹੜੀਆਂ ਲੋਕਾਂ ਨੂੰ ਚੰਬੜ ਰਹੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਜੋ ਅਸੀਂ ਅੰਦਰ ਭੇਜ ਰਹੇ ਹਾਂ ਉੱਥੋਂ ਪੈਦਾ ਹੋ ਰਹੀਆਂ ਨੇ। ਤੇ ਅਸੀਂ ਅੰਦਰ ਉਹੀ ਕੁਝ ਭੇਜ ਰਹੇ ਹਾਂ ਜੋ ਕੁਝ ਮੁਨਾਫਾਖੋਰ ਮਸ਼ਹੂਰੀਆਂ ਕਰਕੇ ਸਾਡੇ ਅੱਗੇ ਪਰੋਸਦੇ ਨੇ। ਹੁਣ ਜਦੋਂ ਵੀ ਕਿਤੇ ਕੋਈ ਰਿਸ਼ਤੇਦਾਰ ਆਉਂਦਾ ਜਾਂ ਜਾਂਦਾ ਹੈ ਤਾਂ ਅਸੀਂ ਲੱਸੀ ਜਾਂ ਨਿੰਬੂ ਪਾਣੀ ਦੇਣ ਦਾ ਤਾਂ ਰਿਵਾਜ ਹੀ ਖਤਮ ਕਰ ਦਿੱਤਾ ਹੈ। ਸ਼ਿਕੰਜਵੀ ਤਾਂ ਹੁਣ ਕਦੀ ਕਿਸੇ ਘਰੇ ਬਣਦੀ ਹੀ ਨਹੀਂ। ਅਸੀਂ ਸਿਰਫ ਉਹ ਬਾਜ਼ਾਰੂ ਜਿਹੜੇ ਜਿਨ੍ਹਾਂ ਨੂੰ ਠੰਡਾ ਕਹਿੰਦੇ ਨੇ ਉਹ ਲਿਆਉਣੇ ਆ। ਅਸਲ 'ਚ ਉਹਨਾਂ ਦੇ ਵਿੱਚ ਕਲੋਰੋਫਾਇਰੀਫਾਸ ਤੇ ਮਥੇਨ ਵਰਗੇ ਜ਼ਹਿਰੀਲੇ ਤੱਤ ਹੋਣ ਦੀਆਂ ਗੱਲਾਂ ਸਾਹਮਣੇ ਆ ਚੁੱਕੀਆਂ ਨੇ, ਫਿਰ ਵੀ ਅਸੀਂ ਉਹ ਲਿਆਉਣੇ ਆ ਤੇ ਪਰੋਸਦੇ ਆ, ਆਪ ਵੀ ਤੇ ਦੂਜਿਆਂ ਲਈ ਵੀ। ਸੋ ਦੁਬਾਰਾ ਫੇਰ ਸਾਨੂੰ ਕੁਦਰਤ ਨਾਲ ਜੁੜਨਾ ਪੈਣਾ, ਕੁਦਰਤ ਵੱਲ ਪਰਤਣਾ ਪੈਣਾ। ਜੇਕਰ ਅਸੀਂ ਨਹੀਂ ਪਰਤਾਂਗੇ ਤਾਂ ਫਿਰ ਲਾਜ਼ਮੀ ਤੌਰ ਤੇ ਸਾਨੂੰ ਉਸ ਦਾ ਭੁਗਤਾਨ ਕਰਨਾ ਪਏਗਾ। ਇਹ ਜਿਹੜੀ ਖਬਰ ਅੱਜ ਆ ਰਹੀ ਹੈ ਕਿ MDH ਤੇ ਐਵਰੈਸਟ ਦੇ ਮਸਾਲਿਆਂ ਦੇ ਵਿੱਚ ਜ਼ਹਿਰੀਲੇ ਤੱਤ ਹੋਣ ਦੀ ਜਿਹੜੀ ਹੈ ਚੇਤਾਵਨੀ ਜਾਰੀ ਕੀਤੀ ਗਈ ਹੈ, ਤਾਂ ਇਸ ਨੇ ਦੁਬਾਰਾ ਫੇਰ ਸੋਚਣ ਲਾਇਆ। ਮੈਂ ਦੁਬਾਰਾ ਫੇਰ ਤੁਹਾਨੂੰ ਦੱਸ ਦਿਆਂ, MDH ਦੇ ਤਿੰਨ ਮਸਾਲੇ ਤੇ ਐਵਰੈਸਟ ਦਾ ਇੱਕ ਮਸਾਲਾ ਜਿਹਦੇ ਉੱਪਰ ਇਹ ਚੇਤਾਵਨੀ ਜਾਰੀ ਕੀਤੀ ਗਈ ਆ ਔਰ ਇਹ ਚੇਤਾਵਨੀ ਹਾਂਗਕਾਂਗ ਦੇ ਵਿੱਚ ਤੇ ਸਿੰਗਾਪੁਰ ਦੇ ਵਿੱਚ ਜਾਰੀ ਕੀਤੀ ਗਈ ਆ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ। ਬਹੁਤ ਮਿਹਰਬਾਨੀ, ਸ਼ੁਕਰੀਆ।